ਭਾਵ ਗੁਰੂ ਅਰਜਨ ਸਾਹਿਬ ਮਹਾਰਾਜ ਜੀਓ ਕਾ ਸ਼ਬਦ ਸਿਰਲੇਖ ਵਿੱਚ ਜਦੋਂ ਕਿਤੇ ਮਹਲਾ ਪਹਿਲਾ ਲਿਖਿਆ ਹੋਵੇ, ਉਦੋਂ ਉਹ ਸ਼ਬਦ ਗੁਰੂ ਨਾਨਕ ਸਾਹਿਬ ਮਹਾਰਾਜ ਕਾ, ਜੇ ਦੂਜਾ ਲਿਖਿਆ ਹੋਵੇ ਤੇ ਉਹ ਗੁਰੂ ਅੰਗਦ ਸਾਹਿਬ ਮਹਾਰਾਜ ਕਾ ਸ਼ਬਦ ਹੈ। ਇਵੇਂ ਹੀ ਮਹਲਾ ਪੰਜਵਾਂ ਜੇ ਲਿਖਿਆ ਤੇ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਤਿਨਾਂ ਦੀ ਰਚਨਾ ਦਾ ਉਚਾਰਨ ਕੀਤਾ ਸ਼ਬਦ ਹੈ। ਘਰ ਪਹਿਲਾ, ਇਸ ਨੂੰ ਤਬਲੇ ਦੀ ਤਾਲ ਵਿੱਚ ਘਰ ਪਹਿਲਾ ਵਿੱਚ ਗਾਉਣ ਦੀ ਹਦਾਇਤ ਕੀਤੀ ਹੈ। ਅੱਜ ਦੇ ਇਸ ਪਾਵਨ ਸ਼ਬਦ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਗੁਰਮਤਿ ਸਿਧਾਂਤ ਦਾ ਇੱਕ ਖਾਸ ਵਿਸ਼ਾ ਜਿਹੜਾ ਹੈ ਉਹ ਸਾਂਝਾ ਕੀਤਾ ਹੈ। ਜਦੋਂ ਅਸੀਂ ਮੂਲ ਮੰਤਰ ਦਾ ਪਾਠ ਕਰਦੇ ਹਾਂ ਤੇ ਉਸ ਵਿੱਚ ਪਰਮੇਸ਼ਰ ਦੇ ਅਕਾਲ ਪੁਰਖ ਦੇ ਗੁਣ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਿਆਨ ਕੀਤੇ ਨੇ, ਜਿਨ੍ਹਾਂ ਵਿੱਚ ਇਹ ਅੱਖਰ ਪੜ੍ਹਦੇ ਹਾਂ ਕਿ ਪਰਮੇਸ਼ਰ ਪ੍ਰਭੂ ਅਜੂਨੀ ਹੈ, ਜੂਨਾਂ ਵਿੱਚ ਨਹੀਂ ਆਉਂਦਾ। ਅਸੀਂ ਸੰਸਾਰ ਭਰ ਦੇ ਜਿੰਨੇ ਜੀਵ ਹਾਂ, ਅਸੀਂ ਜੂਨੀਆਂ ਵਿੱਚ ਆਏ ਹਾਂ। ਬਹੁਤ ਸਾਰੀਆਂ ਜੂਨੀਆਂ ਪਹਿਲਾਂ ਵੀ ਅਸੀਂ ਭੋਗ ਕਰਕੇ ਇਸ ਮਨੁੱਖਾ ਜੂਨੀ ਨੂੰ ਪ੍ਰਾਪਤ ਕੀਤਾ ਹੈ, ਜਿਸ ਨੂੰ ਗੁਰੂ ਸਾਹਿਬ ਜੀ ਬਾਣੀ ਵਿੱਚ ਇਸ ਤਰ੍ਹਾਂ ਵੀ ਲਿਖਦੇ ਨੇ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਉੱਥੇ ਹਜ਼ੂਰ ਆਖਦੇ ਨੇ, ਚਿਰੰ ਕਾਲ ਇਹ ਦੇਹ ਸੰਜਰੀਆ, ਚਿਰਾਂ ਤੋਂ ਬਾਅਦ ਇਹ ਦੇਹੀ ਮਿਲੀ, ਜੋ ਇਸ ਤੋਂ ਪਹਿਲਾਂ ਬਹੁਤ ਸਾਰੀਆਂ ਜੂਨੀਆਂ ਉਹ ਭੋਗ ਕਰਕੇ ਆਏ ਹਨ। ਮਨੁੱਖਾ ਜੂਨੀ ਸ੍ਰੇਸ਼ਟ ਹੈ। ਇਸ ਤੋਂ ਇਲਾਵਾ ਬਾਕੀ ਬਹੁਤ ਸਾਰੀਆਂ ਜੂਨੀਆਂ ਨੇ, ਜਾਨਵਰ ਹਨ, ਪੰਛੀ ਹਨ, ਇਤਿਆਦਿਕ ਬਨਸਪਤੀ ਹੈ ਵੀ ਸਾਰੀਆਂ ਜੂਨੀਆਂ ਹਨ। ਤੋ ਕਰਤੇ ਪਰਮੇਸ਼ਰ ਪ੍ਰਭੂ ਨੇ ਸੰਸਾਰ ਭਰ ਦੇ ਸਭ ਜੀਵ ਜਿਹੜੇ ਪੈਦਾ ਕੀਤੇ ਨੇ, ਉਹ ਵੱਖੋ ਵੱਖਰੀ ਜੂਨ ਭੋਗ ਰਹੇ ਹਨ। ਗੁਰੂ ਸਾਹਿਬ ਜਿਸ ਨੂੰ ਬਾਣੀ ਵਿੱਚ ਇਸ ਤਰ੍ਹਾਂ ਵੀ ਲਿਖਦੇ ਨੇ ਕਿ ਜਿਵੇਂ ਮੰਨਿਆ ਗਿਆ ਵੀ 84 ਲੱਖ ਜੂਨੀਆਂ ਨੇ, ਜਿਨ੍ਹਾਂ ਵਿੱਚੋਂ 42 ਲੱਖ ਜਿਹੜੀਆਂ ਉਹ ਪਾਣੀ ਵਿੱਚ ਤੇ 42 ਲੱਖ ਜੋ ਧਰਤੀ ਤੇ ਨੇ। ਇਸ ਤਰ੍ਹਾਂ ਕਿਹਾ ਗਿਆ ਹੈ, ਬਾਣੀ ਵਿੱਚ ਇਹਦਾ ਜ਼ਿਕਰ ਆਉਂਦਾ ਹੈ, 42 ਲੱਖ ਜੀ ਜਲ ਮੈਂ ਹੋਤੇ। ਤੋ ਕਹਿਣ ਤੋਂ ਭਾਵ ਪਰਮੇਸ਼ਰ ਪ੍ਰਭੂ ਨੇ ਬੇਅੰਤ ਜੂਨੀਆਂ ਜਿਹੜੀਆਂ ਨੇ ਉਹ ਸੰਸਾਰ ਤੇ ਪੈਦਾ ਕੀਤੀਆਂ ਨੇ, ਪਰ ਉਹ ਆਪ ਅਜੂਨੀ ਹੈ, ਉਹ ਆਪ ਜੂਨਾਂ ਵਿੱਚ ਨਹੀਂ ਆਉਂਦਾ। ਉਹਦੇ ਤੋਂ ਸੰਸਾਰ ਦੇ ਸਭ ਜੀਵਾਂ ਦੀਆਂ ਜੂਨੀਆਂ ਪੈਦਾ ਹੋਈਆਂ ਨੇ, ਪਰ ਉਹ ਆਪ ਅਜੂਨੀ ਹੈ, ਉਹ ਕਿਸੇ ਜੂਨ ਵਿੱਚ ਨਹੀਂ ਆਉਣ ਵਾਲਾ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਇਹ ਕਿਰਪਾ ਕਰਕੇ ਸਾਨੂੰ ਸਮਝਾ ਰਹੇ ਨੇ ਤੇ ਇਹ ਆਖਦੇ ਨੇ ਕਿ ਜਿਹੜੇ ਵਿਅਕਤੀ ਪਰਮੇਸ਼ਰ ਨੂੰ, ਪਰਮਾਤਮਾ ਨੂੰ ਆਖਣ ਵੀ ਰੱਬ ਜੂਨੀ ਵਿੱਚ ਆ ਗਿਆ ਹੈ, ਤੇ ਇਹ ਬੋਲ ਜਿਹੜਾ ਹੈ ਇਹ ਮੂਲ ਤੌਰ ਤੇ ਗਲਤ ਹੈ, ਸਿਧਾਂਤਕ ਤੌਰ ਤੇ ਗਲਤ ਹੈ। ਅਜਿਹਾ ਕਹਿਣਾ ਵੀ ਜਿਹੜਾ ਹੈ ਉਹਦੇ ਵਾਸਤੇ ਗੁਰੂ ਸਾਹਿਬ ਇਹ ਆਖਦੇ ਨੇ ਵੀ ਉਹ ਮੁਖ ਸੜ ਜਾਵੇ ਜਿਹੜਾ ਕਹਿੰਦਾ ਵੀ ਰੱਬ ਜੂਨੀਆਂ ਵਿੱਚ ਆਉਂਦਾ ਹੈ। ਤੋ ਅੱਜ ਦੇ ਇਹ ਸ਼ਬਦ ਵਿੱਚ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਅਜੂਨੀ ਅੱਖਰ ਦਾ ਵਿਸਥਾਰ ਕੀਤਾ ਹੈ, ਜਿਸ ਦੇ ਵਿਸਥਾਰ ਵਾਸਤੇ ਸਨਾਤਨ ਮਤ ਦੀ ਉਦਾਹਰਨ ਵੀ ਨਾਲ ਸਾਂਝੀ ਕੀਤੀ ਹੈ। ਰਹਾਉ ਦੀ ਪੰਕਤੀ ਤੋਂ ਆਰੰਭ ਕਰੀਏ ਤੇ ਹਜ਼ੂਰ ਆਖਦੇ ਨੇ, ਭਰਮ ਭੂਲੇ ਨਰ ਕਰਤ ਕਚਰਾਇਣ। ਭਰਮ ਵਿੱਚ ਭੁੱਲੇ ਹੋਏ ਮਨੁੱਖ ਕੱਚੀਆਂ ਗੱਲਾਂ ਕਰਦੇ ਨੇ। ਕੱਚੀਆਂ ਗੱਲਾਂ ਭਾਵ ਇਹ ਕਹਿਣਾ ਵੀ ਰੱਬ ਦਾ, ਪਰਮੇਸ਼ਰ ਦਾ ਜਨਮ ਹੋਇਆ, ਉਹ ਕਿਸੇ ਜੂਨੀ ਵਿੱਚ ਆਇਆ, ਇਹ ਇੱਕ ਕੱਚੀ ਗੱਲ ਹੈ। ਤੇ ਸੱਚੀ ਗੱਲ ਇਹ ਹੈ ਕਿ ਜਨਮ ਮਰਨ ਤੇ ਰਹਿਤ ਨਾਰਾਇਣ, ਪਰਮੇਸ਼ਰ ਜਿਹੜਾ ਜਨਮ ਮਰਨ ਤੋਂ ਰਹਿਤ ਹੈ, ਉਹ ਅਜੂਨੀ ਹੈ, ਜੂਨਾਂ ਵਿੱਚ ਆਉਂਦਾ ਹੀ ਨਹੀਂ। ਹੁਣ ਇਸ ਨੂੰ ਗੁਰੂ ਸਾਹਿਬ ਜੀ ਨੇ ਪਹਿਲੇ ਪਦ ਵਿੱਚ ਲਿਖਿਆ ਹੈ। ਸਤਿਗੁਰੂ ਸਾਹਿਬ ਮਹਾਰਾਜ ਆਖਦੇ ਨੇ ਕਿ ਸਗਲੀ ਥੀਤ ਪਾਸ ਡਾਰ ਰਾਖੀ, ਅਸ਼ਟਮ ਥੀਤ ਗੋਵਿੰਦ ਜਨਮਾਸੀ। ਇਹ ਮੰਨਿਆ ਗਿਆ ਹੈ ਜਿਸ ਨੇ ਸ਼੍ਰੀ ਕ੍ਰਿਸ਼ਨ ਜੀ ਨੂੰ ਭਗਵਾਨ ਕਰਕੇ ਪੂਜਿਆ, ਉਹਨਾਂ ਨੇ ਕਹਿ ਦਿੱਤਾ ਵੀ ਸ਼੍ਰੀ ਕ੍ਰਿਸ਼ਨ ਜੋ ਭਗਵਾਨ ਹੈ ਤੇ ਉਹਦਾ ਜਨਮ ਜਿਹੜਾ ਹੈ ਉਹ ਭਾਦਰੋਂ ਦੀ 8ਵੀਂ ਥਿਤ ਨੂੰ ਹੋਇਆ, ਜਿਸ ਨੂੰ ਅਸ਼ਟਮੀ ਦਾ ਤਿਉਹਾਰ ਵੀ ਉਹ ਮਨਾਉਂਦੇ ਹਨ।
ਤੇ ਸਤਿਗੁਰੂ ਸਾਹਿਬ ਮਹਾਰਾਜ ਆਖਦੇ ਨੇ ਕਿ ਜਿਹੜਾ ਵਿਅਕਤੀ ਇਹ ਬਾਤ ਆਖ ਰਿਹਾ ਹੈ, ਉਹ ਇਸ ਗੱਲ ਨੂੰ ਧਿਆਨ ਵਿੱਚ ਰੱਖੇ ਵੀ ਪਰਮੇਸ਼ਰ ਨੇ ਬਾਕੀ ਸਾਰੀ ਥਿੱਤਾਂ ਪਾਸੇ ਕਰਕੇ ਸਗਲੀ ਥੀਤ ਪਾਸ ਡਾਰ ਰਾਖੀ, ਸਾਰੀਆਂ ਥਿੱਤਾਂ ਪਾਸੇ ਕਰ ਦਿੱਤੀਆਂ ਤੇ ਅਸ਼ਟਮ ਥੀਤ, ਅੱਠਵੀਂ ਥਿੱਤ ਗੋਬਿੰਦ ਜਨਮਾਸੀ, ਰੱਬ ਦਾ ਜਨਮ ਹੋਇਆ ਹੈ। ਇਵੇਂ ਉਸ ਸਨਾਤਨ ਮਤੀਏ ਨੇ, ਪੁਜਾਰੀ ਨੇ ਕਹਿ ਦਿੱਤਾ ਵੀ ਰੱਬ ਦਾ ਜਨਮ ਹੋਇਆ। ਇਹਨੂੰ ਵੀ ਥੋੜ੍ਹਾ ਧਿਆਨ ਨਾਲ ਪਹਿਲਾਂ ਸਮਝ ਲਈਏ, ਕਿਉਂਕਿ ਬਾਣੀ ਵਿੱਚ ਥਿੱਤਾਂ ਦੇ ਸੰਬੰਧ ਵਿੱਚ ਗੁਰੂ ਸਾਹਿਬ ਜੀ ਨੇ ਬਹੁਤ ਸਾਰਾ ਉਪਦੇਸ਼ ਦਿੱਤਾ ਹੈ। ਜਦੋਂ ਸ੍ਰੀ ਸੁਖਮਨੀ ਸਾਹਿਬ ਜੀ ਕੀ ਬਾਣੀ ਦਾ ਪਾਠ 296 ਅੰਕ ਤੇ ਸੰਪੂਰਨ ਹੁੰਦਾ ਹੈ ਤੇ ਉਸ ਤੋਂ ਠੀਕ ਨਾਲ ਹੀ ਜਿਹੜਾ ਹੈ ਉਹ ਥਿੱਤੀ ਨਾਂ ਦੀ ਬਾਣੀ ਦਾ ਪਾਠ ਸ਼ੁਰੂ ਹੁੰਦਾ ਹੈ। ਕਰੂੰ ਬੰਦਨਾ ਅਨਿਕ ਬਾਰ ਸ਼ਰਨ ਪਰੋਂ ਹਰਿ ਰਾਏ, ਇਹ ਉਸ ਬਾਣੀ ਦਾ ਆਗਾਜ਼ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਨਹਾਰ, ਅਨਿਕ ਭਾਂਤ ਹੋਏ ਪਸਰਿਆ ਨਾਨਕ ਏਕ ਓੰਕਾਰ। ਉਹ ਜਿਹੜੀਆਂ 15 ਥਿੱਤਾਂ ਨੇ ਤੇ ਉਸ ਥਿੱਤਾਂ ਦੇ ਨਾਂ ਦੇ ਉੱਤੇ ਸਿਰਲੇਖ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਬਾਣੀ ਰਚੀ ਹੈ। ਇਸ ਤੋਂ ਇਲਾਵਾ ਭਗਤ ਕਬੀਰ ਸਾਹਿਬ ਜੀ ਨੇ ਵੀ ਥਿੱਤਾਂ ਦੇ ਸੰਬੰਧ ਵਿੱਚ ਬਾਣੀ ਦੀ ਰਚਨਾ ਕੀਤੀ ਹੈ। ਤੇ ਸਾਨੂੰ ਬਾਣੀ ਪੜ੍ਹਨ ਵਾਲਿਆਂ ਨੂੰ ਇਹ ਥਿੱਤ ਕਿਹੜੀ ਹੈ, ਕੀ ਕੀ ਇਸ ਥਿੱਤ ਦਾ ਜਿਹੜਾ ਹੈ ਭਾਵ ਹੈ, ਇਹ ਸਮਝਣਾ ਵੀ ਬੜਾ ਜ਼ਰੂਰੀ ਹੈ। ਥਿੱਤ ਕੀ ਹੈ ਜਿਹੜੀ ਮਹੀਨਾ ਇੱਕ 30 ਦਿਨਾਂ ਦਾ ਸੀ ਮਿਥਿਆ ਹੈ ਤੇ 30 ਦਿਨਾਂ ਦੇ ਮਹੀਨੇ ਦੇ ਵਿੱਚ ਜਦੋਂ ਮੱਸਿਆ ਤੋਂ ਪੂਰਨਮਾਸ਼ੀ ਹੁੰਦੀ ਹੈ ਤੇ ਇਹ 15 ਥਿੱਤਾਂ ਨੇ, ਤੇ ਜਾਂ ਫਿਰ ਪੂਰਨਮਾਸ਼ੀ ਤੋਂ ਮੱਸਿਆ ਆਉਂਦੀ ਹੈ ਤੇ ਇਹ 15 ਥਿੱਤਾਂ ਨੇ। ਜਦੋਂ ਚੰਦਰਮਾ ਜਿਹੜਾ ਹੈ ਉਹ ਮੱਸਿਆ ਤੋਂ ਕਾਲਾ ਹੈ ਤੇ ਪੂਰਨਮਾਸ਼ੀ ਵਾਲੇ ਪਾਸੇ ਹੌਲੀ ਹੌਲੀ ਆਪਣੀ ਕਲਾ ਵਧਾਉਂਦਾ ਹੈ, ਹੌਲੀ ਹੌਲੀ ਪ੍ਰਕਾਸ਼ਮਾਨ ਹੁੰਦਾ, ਪੂਰਾ ਹੁੰਦਾ ਹੈ, ਤੇ ਇਸ ਨੂੰ ਜਿਹੜਾ ਹੈ ਉਹ ਸੁਦੀ ਪੱਖ ਕਿਹਾ ਗਿਆ ਹੈ, ਜਿਹੜੀ ਸੁਦੀ ਤੇ ਵਧੀ ਹੁੰਦੀ ਹੈ। ਤੇ ਦੂਜਾ ਪੱਖ ਜਿਹੜਾ ਹੈ ਉਹ ਪੂਰਨਮਾਸ਼ੀ ਤੋਂ ਮੱਸਿਆ ਤੱਕ ਦਾ, ਇਸ ਨੂੰ ਵਦੀ ਕਿਹਾ ਗਿਆ ਹੈ।
ਜਿਹੜੇ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਨਾਲ ਜੋੜੇ ਜਾਣ ਵਾਲੇ ਕੋਈ ਰੱਬੀ ਪੁਰਖ ਹਨ, ਮਹਾਂਪੁਰਖ ਹਨ, ਗੁਰੂ ਹਨ, ਪੀਰ ਹਨ, ਮੁਰਸ਼ਦ ਹਨ, ਉਹਨਾਂ ਦੇ ਜਨਮ ਥਿੱਤਾਂ ਨੂੰ ਵਧੇਰੇ ਤੌਰ ਤੇ ਜਿਹੜਾ ਹੈ ਉਹ ਵਦੀ ਦੇ ਪੱਖ ਦੇ ਨਾਲ ਜੋੜਿਆ ਜਾਂਦਾ ਵੀ ਉਸ ਥਿੱਤ ਵਿੱਚ ਉਸ ਦਾ ਜਨਮ ਹੁੰਦਾ ਹੈ, ਇਹ ਮੰਨਿਆ ਗਿਆ ਹੈ। ਜਿਸ ਕਰਕੇ ਤੁਸੀਂ ਵੇਖੋ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੇ ਪ੍ਰਕਾਸ਼ ਦਿਹਾੜੇ ਸੰਬੰਧੀ ਇਸ ਵਾਰੀ ਜਿਹੜਾ ਹੈ ਵੀ ਉਹ ਬੜਾ ਦੁਵਿਧਾ ਜਿਹੀ ਪੈਦਾ ਹੋ ਗਈ ਤੇ ਉਹਦੇ ਵਿੱਚ ਦਲੀਲ ਦੇਣ ਵਾਲੇ ਜਿਹੜੇ ਨੇ ਉਹ ਪੋਹ ਸੁਦੀ ਸੱਤਵੀਂ ਵਦੀ ਨੂੰ ਕਹਿੰਦੇ, ਸੁਦੀ ਤੇ ਵਦੀ ਇਹਨਾਂ ਦਾ ਨਾਮ ਲੈਂਦੇ ਹਨ। ਹਾਲਾਂਕਿ ਦੇਸੀ ਮਹੀਨਿਆਂ ਦੇ ਹਿਸਾਬ ਨਾਲ ਜਿਹੜਾ ਹੈ ਉਹ ਜਿਵੇਂ ਇੱਕ ਚੇਤ ਤੋਂ ਅਸੀਂ ਦੇਸੀ ਮਹੀਨਾ ਆਰੰਭ ਹੁੰਦਾ ਹੈ ਤੇ ਉਹ ਫੱਗਣ ਦੇ ਮਹੀਨੇ ਤੇ ਸੰਪੂਰਨ ਹੁੰਦਾ ਹੈ, ਉਸ ਹਿਸਾਬ ਨਾਲ ਉਹ ਇੱਕ ਸਾਲ ਵਿੱਚ ਇੱਕੋ ਵਾਰੀ ਆਏਗੀ। ਜਿਹੜਾ ਅੰਗਰੇਜ਼ੀ ਕੈਲੰਡਰ ਹੈ ਜਨਵਰੀ ਤੋਂ ਇਹ ਜਿਹੜਾ ਦਸੰਬਰ ਤੱਕ ਦਾ ਹੈ, ਇਹਦੇ ਵਿੱਚ ਇਹ ਤਰੀਕ ਜਿਹੜੀ ਹੈ ਉਹ ਦੋ ਵਾਰੀ ਆ ਜਾਂਦੀ ਹੈ, ਕਿਉਂਕਿ ਅਸੀਂ 2025 ਜਿਹੜਾ ਅੰਗਰੇਜ਼ੀ ਇਹ ਈਸਵੀ ਸੰਨ ਹੈ, ਇਹ ਜਦੋਂ ਆਰੰਭ ਹੋਇਆ ਹੈ ਤੇ ਉਦੋਂ ਪਹਿਲਾ ਮਹੀਨਾ ਤੇ ਉਹਦੀ ਜਿਹੜੀ 6 ਤਰੀਕ 6 ਜਨਵਰੀ ਨੂੰ ਪ੍ਰਕਾਸ਼ ਪੁਰਬ ਮਨਾਇਆ ਸੀ, ਤੇ ਇਸੇ ਹੀ ਸਾਲ ਵਿੱਚ ਉਹ ਜਿਹੜਾ 27 ਦਸੰਬਰ ਨੂੰ ਆ ਗਿਆ, ਪਰ ਇਹ ਈਸਵੀ ਸੰਨ ਦੇ ਵਿੱਚ ਆ ਰਿਹਾ ਹੈ। ਜਿਹੜੀ ਥਿੱਤ ਦੇਸੀ ਮਹੀਨਿਆਂ ਦੀ ਹੈ ਉਹਦੇ ਵਿੱਚ ਇੱਕੋ ਵਾਰੀ ਆਇਆ। ਫਰਕ ਕਿਸ ਗੱਲ ਦੇ ਉੱਤੇ ਪੈਂਦਾ ਹੈ ਇਹ ਜਾਣਨਾ ਵੀ ਸਿੱਖਾਂ ਵਾਸਤੇ, ਸਾਡੇ ਵਾਸਤੇ ਜ਼ਰੂਰੀ ਹੈ, ਕਿਉਂਕਿ ਜਦੋਂ ਇਹ ਤਰੀਕ ਇੱਕੋ ਬਣ ਜਾਂਦੀ ਹੈ ਸ਼ਹੀਦੀ ਦਿਹਾੜਿਆਂ ਦੀ, ਉਦੋਂ ਜ਼ਰੂਰ ਸਵਾਲ ਉੱਠਦੇ ਨੇ, ਪਰ ਜਦੋਂ ਇਹਨਾਂ ਤਰੀਕਾਂ ਵਿੱਚ ਕੋਈ 10-15 ਦਿਨਾਂ ਦਾ ਫਰਕ ਹੁੰਦਾ, ਫਿਰ ਭਾਵੇਂ ਕੋਈ ਤਰੀਕ ਹੋਵੇ ਫਿਰ ਕੋਈ ਸਵਾਲ ਨਹੀਂ ਹੁੰਦਾ। ਫਿਰ ਭਾਵੇਂ 6 ਜਨਵਰੀ ਆ ਗਈ ਜਾਂ ਅਸੀਂ 17 ਜਨਵਰੀ ਦਾ ਵੀ ਮਨਾਇਆ ਸੀ, ਫਿਰ ਨਹੀਂ ਕੋਈ ਫਰਕ ਪੈਣਾ ਵੀ 17 ਕਿਉਂ ਆਇਆ ਜੀ, 6 ਕਿਉਂ ਆ ਗਿਆ। ਫਰਕ ਸਿਰਫ ਇਸ ਗੱਲ ਤੇ ਸਵਾਲ ਉੱਠਦਾ ਵੀ 27 ਦਸੰਬਰ ਨੂੰ 13 ਪੋਹ ਹੈ ਤੇ ਇਸੇ ਦਿਨ ਹੀ ਅਸੀਂ ਪ੍ਰਕਾਸ਼ ਦਿਹਾੜਾ ਤੇ ਇਸੇ ਦਿਨ ਹੀ ਸ਼ਹੀਦੀ ਦਿਹਾੜਾ। ਸਵਾਲ ਉਦੋਂ ਪੈਦਾ ਹੁੰਦਾ ਵੀ ਜਦੋਂ ਇੱਕੋ ਥਿੱਤ ਦੇ ਉੱਤੇ ਇਹ ਦੋਵੇਂ ਚੀਜ਼ਾਂ ਆ ਜਾਂਦੀਆਂ। ਪਰ ਵੱਡੀ ਗੱਲ ਹੈ ਵੀ ਸੁਚੇਤ ਅਸੀਂ ਫਿਰ ਨਹੀਂ ਹੁੰਦੇ।
ਅਸੀਂ ਇਸ ਗੱਲ ਨੂੰ ਉਹ 2-4 ਦਿਨ ਦੀ ਚਰਚਾ ਦਾ ਵਿਸ਼ਾ ਤੇ ਬਣਾਉਂਦੇ ਹਾਂ, ਪਰ ਇਸ ਸੰਬੰਧ ਵਿੱਚ ਕੋਈ ਪੱਕਾ ਠੋਸ ਫੈਸਲਾ ਜਿਹੜਾ ਉਹ ਨਹੀਂ ਕਰ ਪਾਉਂਦੇ, ਕਿਉਂਕਿ ਤੁਸੀਂ ਜੇ ਇਸ ਗੱਲ ਨੂੰ ਸੋਚੋ ਵਿਚਾਰੋ ਤੇ 2017 ਵਿੱਚ ਇਹੀ ਪ੍ਰਕਾਸ਼ ਪੁਰਬ 25 ਦਸੰਬਰ ਨੂੰ ਵੀ ਆ ਗਿਆ ਸੀ। ਉਦੋਂ ਜ਼ਰੂਰ ਫਿਰ ਇਹ ਸਵਾਲ ਪੈਦਾ ਹੋਇਆ, ਕਿਉਂਕਿ ਦਸੰਬਰ ਦੇ ਮਹੀਨੇ ਅਸੀਂ ਸ਼ਹੀਦੀ ਪੁਰਬ ਮਨਾਉਂਦੇ ਹਾਂ। ਤੋ ਹੁਣ ਇਸ ਗੱਲ ਨੂੰ ਫਿਰ ਆਮ ਸੰਗਤ ਜਿਹੜੀ ਆ ਉਹ ਕਿਵੇਂ ਜਾਣੇ, ਇਹ ਤੇ ਖੋਜੀਆਂ ਦਾ, ਵਿਚਾਰ ਕਰਤਿਆਂ ਦਾ ਵਿਸ਼ਾ ਹੈ, ਪਰ ਇਹ ਲਾਗੂ ਤੇ ਸੰਗਤ ਹੀ ਹੁੰਦਾ ਹੈ, ਇਸ ਕਰਕੇ ਉਹਨਾਂ ਦਾ ਜਾਣਨਾ ਵੀ ਜ਼ਰੂਰੀ ਹੈ। ਤੋ ਫਰਕ ਕਿੱਥੇ ਹੈ? ਉਹ ਇਹ ਹੈ ਕਿ ਜੋ ਇਹ ਕੈਲੰਡਰ ਚੱਲ ਰਹੇ ਨੇ, ਜਿਨ੍ਹਾਂ ਅਨੁਸਾਰ ਇੱਕ ਚੰਦਰਮਾ ਦੀ ਥਿਤ ਨਾਲ ਚੱਲਦਾ ਹੈ, ਇੱਕ ਸੂਰਜ ਦੀ ਥਿਤ ਨਾਲ ਚੱਲਦਾ ਹੈ। ਹੁਣ ਚੰਦਰਮਾ ਜਿਹੜਾ ਹੈ ਉਹ ਧਰਤੀ ਦੇ ਦੁਆਲੇ ਦਾ, ਧਰਤੀ ਉਹਦਾ ਚੰਦਰਮਾ ਦਾ ਜਦੋਂ ਚੱਕਰ ਲਾਉਂਦੀ ਹੈ ਤਾਂ 354 ਦਿਨ ਚ ਲਾਉਂਦੀ ਹੈ, ਤੇ ਧਰਤੀ ਸੂਰਜ ਦਾ ਚੱਕਰ ਜਿਹੜਾ ਹੈ ਉਹ 365 ਦਿਨਾਂ ਵਿੱਚ ਲਾਉਂਦੀ ਹੈ। ਹੁਣ ਇੱਥੇ 10-11 ਦਿਨ ਦਾ ਫਰਕ ਪੈ ਜਾਂਦਾ ਹੈ। ਹੁਣ ਇਹ 10-11 ਦਿਨਾਂ ਦਾ ਫਰਕ ਜਿਹੜਾ ਹੈ ਜਿਵੇਂ ਜਿਵੇਂ ਚੱਲਦਾ ਜਾਂਦਾ ਹੈ, ਇਹਨੂੰ ਪੂਰਿਆਂ ਕਰਨ ਵਾਸਤੇ ਇੱਕ ਮਲ ਮਾਸ ਦਾ ਮਹੀਨਾ, ਦੇਸੀ ਮਹੀਨਿਆਂ ਵਿੱਚ ਉਹ 13 ਮਹੀਨੇ ਜੋੜ ਦਿੱਤੇ ਜਾਂਦੇ ਨੇ ਵੀ ਇੱਕ ਸਾਲ ਵਿੱਚ 13 ਮਹੀਨੇ। ਹੁਣ ਵਿਚਾਰਕਰਤਾ ਆਖਦੇ ਨੇ ਵੀ 13ਵਾਂ ਮਹੀਨਾ ਕਿੱਥੋਂ ਆ ਗਿਆ, ਇਹ ਕਿਵੇਂ ਬਣਾ ਲਿਆ? ਦੂਜੀ ਗੱਲ ਜਿਹੜੀ ਸੀ ਕਿ ਜਿਹੜੇ ਸ਼ਹੀਦੀ ਪੁਰਬ ਨੇ ਉਹਨਾਂ ਨੂੰ ਤੇ ਮੰਨ ਲਿਆ ਗਿਆ ਵੀ ਇਹ ਤੇ ਸੂਰਜੀ ਕੈਲੰਡਰ ਜਿਹੜਾ 365 ਦਿਨਾਂ ਵਿੱਚ ਚੱਲਦਾ ਹੈ, ਜਿਹੜਾ ਜਨਵਰੀ ਤੋਂ ਦਸੰਬਰ ਤੱਕ ਚੱਲੇਗਾ, ਉਹ 365 ਦਿਨ ਲਗਭਗ ਬਣਨਗੇ। ਜਿਹੜੇ ਸ਼ਹੀਦੀ ਦਿਹਾੜੇ ਨੇ ਉਹ ਉਸ ਥਿਤ ਨਾਲ ਮਨਾਏ ਜਾਣਗੇ ਤੇ ਜਿਹੜੇ ਪ੍ਰਕਾਸ਼ ਪੁਰਬ ਨੇ ਉਹ ਚੰਦਰਮਾ ਦੀ ਥਿਤ ਨਾਲ ਮਨਾਏ ਜਾਣਗੇ, ਐਵੇਂ ਮੰਨਿਆ ਗਿਆ। ਹੁਣ ਜਦੋਂ ਚੰਦਰਮਾ ਦੀ ਥਿਤ ਨਾਲ ਪ੍ਰਕਾਸ਼ ਪੁਰਬ ਮਨਾਏ ਗਏ, ਇਹਨਾਂ ਵਿੱਚ ਫਰਕ ਪੈਣਾ ਸ਼ੁਰੂ ਹੋ ਗਿਆ। ਤੁਸੀਂ ਵੇਖੋ ਵੀ ਸ਼ਹੀਦੀ ਪੁਰਬ ਉਹਨਾਂ ਤਰੀਕਾਂ ਤੇ ਹੀ ਆਉਣਗੇ, ਇਹ ਨਹੀਂ ਕਦੇ ਜਨਵਰੀ ਵਿੱਚ ਪਹੁੰਚੇ। ਪਰ ਪ੍ਰਕਾਸ਼ ਪੁਰਬ ਜਿਹੜਾ ਹੈ ਇਹ ਹਰ ਵਾਰੀ ਜਿਹੜਾ ਕਦੀ ਅਗਾਂਹ ਤੇ ਕਦੀ ਪਿਛਾਂਹ ਹੋ ਜਾਂਦਾ ਹੈ, ਪਰ ਸ਼ਹੀਦੀ ਪੁਰਬ ਉੱਥੇ ਖਲੋਤੇ ਨੇ। ਉਹਦਾ ਕਾਰਨ ਵੀ ਉਹ ਸੂਰਜੀ ਕੈਲੰਡਰ ਅਨੁਸਾਰ ਉਹ 365 ਦਿਨ ਦਾ ਪੂਰਾ ਚੱਕਰ ਲਾ ਲੈਂਦਾ ਹੈ, ਇੱਧਰ 354 ਦਿਨ 11 ਦਿਨਾਂ ਦਾ ਫਰਕ ਪੈ ਜਾਂਦਾ ਹੈ। ਹੁਣ ਵਿਚਾਰਕਰਤਾ ਇਹ ਬਾਤ ਨੂੰ ਆਖਦੇ ਨੇ ਵੀ ਇਹ ਸਿਧਾਂਤ ਗੁਰੂ ਸਾਹਿਬ ਜੀ ਨੇ ਤੇ ਕਦੀ ਅਪਣਾਇਆ ਹੀ ਨਹੀਂ ਸੀ ਵੀ ਚੰਦਰਮੇ ਨਾਲ ਵੱਖਰੀ ਤੇ ਸੂਰਜ ਨਾਲ ਕਦੀ ਵੱਖਰੀ ਤੇ ਐਸਾ ਤੇ ਕਦੀ ਹੋਇਆ ਹੀ ਨਹੀਂ। ਇਹ ਸਿਧਾਂਤ ਕਿੱਥੋਂ ਲਿਆਂਦਾ ਗਿਆ?
ਖੈਰ, ਜਿਹੜੀ ਅੱਜ ਦੀ ਗੱਲ ਹੈ ਉਹ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਆਖਦੇ ਨੇ ਕਿ ਜਿਹੜੇ ਕੋਈ ਰੱਬੀ ਪੁਰਖ ਮਹਾਂਪੁਰਖ ਜਿਨ੍ਹਾਂ ਨੂੰ ਕੋਈ ਅਵਤਾਰੀ ਪੁਰਸ਼ ਕਿਹਾ ਗਿਆ, ਉਹਨਾਂ ਵਿੱਚੋਂ ਸ਼੍ਰੀ ਕ੍ਰਿਸ਼ਨ ਦਾ ਜਨਮ ਜਿਹੜਾ ਹੈ ਉਹ ਭਾਦਰੋਂ ਦੀ ਜਿਹੜੀ ਅੱਠਵੀਂ ਥਿਤ ਹੈ ਜੋ ਪੂਰਨਮਾਸ਼ੀ ਤੋਂ ਬਾਅਦ ਆਉਂਦੀ ਹੈ, ਤੇ ਉਸ ਤੋਂ ਉਹਦਾ ਜਨਮ ਮਿੱਥ ਲਿਆ ਗਿਆ ਵੀ ਉਸ ਦਿਨ ਭਗਵਾਨ ਦਾ ਜਨਮ ਹੋਇਆ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਸਾਡੇ ਸਾਹਮਣੇ ਰਹਿਮਤ ਕਰਦੇ ਨੇ ਵੀ ਇਹ ਗੱਲ ਜਿਹੜੀ ਹੈ ਕੱਚੀ ਗੱਲ ਹੈ, ਕਿਉਂਕਿ ਰੱਬ ਤੇ ਜੂਨੀਆਂ ਵਿੱਚ ਆਉਂਦਾ ਹੀ ਨਹੀਂ, ਪਰਮੇਸ਼ਰ ਜੂਨੀਆਂ ਵਿੱਚ ਨਹੀਂ ਆਉਂਦਾ। ਫਿਰ ਜਿਨ੍ਹਾਂ ਨੂੰ ਸਨਾਤਨ ਮਤ ਨੇ ਭਗਵਾਨ ਕਰਕੇ ਪੂਜਿਆ ਤੇ ਪੂਜਿਆ ਜਾ ਰਿਹਾ ਹੈ, ਉਹਨਾਂ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਨਾਮ ਲੈ ਆਂਦਾ, ਭਗਵਾਨ ਰਾਮ ਦਾ ਨਾਮ ਲੈ ਆਂਦਾ, ਵਿਸ਼ਨੂੰ ਦਾ ਨਾਮ ਲੈ ਆਂਦਾ। ਇਹ ਸਾਰਿਆਂ ਦੀ ਜਦੋਂ ਬਾਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕੀਤੀ ਹੈ ਤੇ ਸਤਿਗੁਰੂ ਸਾਹਿਬ ਮਹਾਰਾਜ ਕਾ ਸਿਧਾਂਤ ਹੈ ਵੀ ਜੁਗਾਂ ਜੁਗਾਂ ਕੇ ਰਾਜੇ ਕੀਏ ਗਾਵੈਂ ਕਰ ਅਵਤਾਰੀ। ਵੀ ਇਹ ਤੇ ਵੱਖੋ ਵੱਖਰੇ ਯੁੱਗਾਂ ਦੇ ਰਾਜੇ ਜਿਨ੍ਹਾਂ ਨੂੰ ਲੋਕਾਂ ਨੇ ਅਵਤਾਰ ਕਰਕੇ ਪੂਜਿਆ, ਜਿਨ੍ਹਾਂ ਨੂੰ ਲੋਕਾਂ ਨੇ ਅਵਤਾਰ ਕਰਕੇ ਪੂਜਿਆ। ਜਿਵੇਂ ਬਹੁਤ ਵੱਡੀ ਬਿਪਤਾ ਵਿੱਚ, ਮੁਸੀਬਤ ਵਿੱਚ ਕੋਈ ਮਨੁੱਖ ਫਸ ਜਾਵੇ, ਕੋਈ ਵੀ ਉਹਦਾ ਸਾਥ ਦੇਣ ਵਾਲਾ ਨਾ ਹੋਵੇ, ਕੋਈ ਵੀ ਸਾਥੀ ਨਾ ਬਣੇ, ਸਾਰੇ ਪਾਸਿਓਂ ਆਪਣੇ ਯਤਨ ਕਰਕੇ ਵੇਖ ਲਵੇ, ਕਿਤੋਂ ਕੋਈ ਆਸ ਨਾ ਲੱਭੇ, ਅਚਾਨਕ ਕੋਈ ਵਿਅਕਤੀ ਆ ਕਰਕੇ ਉਹਦੀ ਬਾਂਹ ਫੜ ਲੈਂਦਾ, ਉਹਦੀ ਕੋਈ ਮਦਦ ਕਰਦਾ, ਉਹਨੂੰ ਕੋਈ ਦੁੱਖ ਵਿੱਚੋਂ, ਪੀੜਾ ਵਿੱਚੋਂ, ਮੁਸੀਬਤ ਵਿੱਚੋਂ ਕੱਢ ਲੈਂਦਾ, ਤੇ ਉਹ ਕੀ ਆਖਦਾ, ਤੂੰ ਤੇ ਮੇਰੇ ਵਾਸਤੇ ਰੱਬ ਬਣ ਕੇ ਆਇਆ, ਹਾਲਾਂਕਿ ਉਹ ਰੱਬ ਨਹੀਂ। ਬਿਲਕੁਲ ਇਸੇ ਤਰੀਕੇ ਨਾਲ ਵੱਖੋ ਵੱਖਰੇ ਯੁੱਗਾਂ ਦੇ ਰਾਜਿਆਂ ਨੇ ਆਮ ਸੰਸਾਰੀ ਲੋਕਾਂ ਪਰਜਾ ਵਾਸਤੇ ਜੋ ਚੰਗਾ ਕੰਮ ਕੀਤਾ, ਉਹਨਾਂ ਕਾਰਨ ਕਰਕੇ ਉਹਨਾਂ ਨੇ ਆਪਣੇ ਰਾਜੇ ਨੂੰ ਰੱਬ ਕਰਕੇ ਪੂਜਣਾ ਸ਼ੁਰੂ ਕਰ ਦਿੱਤਾ। ਹੁਣ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਬਾਣੀ ਵਿੱਚ ਸਤਿਗੁਰੂ ਸਾਹਿਬ ਮਹਾਰਾਜ ਆਖਦੇ ਨੇ, ਰੱਬ ਪਰਮੇਸ਼ਰ ਜੂਨਾਂ ਵਿੱਚ ਨਹੀਂ ਆਉਂਦਾ। ਭਰਮ ਭੂਲੇ ਨਰ ਕਰਤ ਕਚਰਾਇਣ, ਜਨਮ ਮਰਨ ਤੇ ਰਹਿਤ ਨਰਾਇਣ। ਰੱਬ ਜੂਨਾਂ ਵਿੱਚ ਨਹੀਂ ਆਉਂਦਾ। ਹੁਣ ਜਿਸ ਨੇ ਕ੍ਰਿਸ਼ਨ ਜੀ ਦਾ ਜਨਮ ਭਗਵਾਨ ਕਰਕੇ ਪੂਜਿਆ, ਤੇ ਗੁਰੂ ਅਰਜਨ ਸਾਹਿਬ ਮਹਾਰਾਜ ਉਹਦੇ ਵਾਸਤੇ ਆਖਦੇ ਨੇ ਵੀ ਜਦੋਂ ਸ਼੍ਰੀ ਕ੍ਰਿਸ਼ਨ ਜੀ ਦੀ ਮੂਰਤੀ ਦੀ ਪੂਜਾ ਕਰ ਰਿਹਾ ਤੇ ਪੂਜਾ ਕਰਨ ਵੇਲੇ ਆਖਦੇ ਨੇ ਵੀ ਉਹ ਉਹਦੇ ਵਾਸਤੇ ਭੋਜਨ ਪਕਵਾਨ ਬਣਾ ਕੇ ਲਿਆਇਆ, ਜਿਹਦੇ ਵਿੱਚ ਉਹਨੇ ਘਿਓ ਦੀ ਜਿਹੜੀ ਹੈ ਇੱਕ ਮਿੱਠੀ ਪੰਜੀਰੀ ਬਣਾ ਕੇ ਲਿਆਂਦੀ।
ਤੇ ਉਹ ਪੰਜੀਰੀ ਨੂੰ ਜਿਹੜਾ ਹੈ ਉਹ ਸ਼੍ਰੀ ਕ੍ਰਿਸ਼ਨ ਜੀ ਦੀ ਮੂਰਤੀ ਦੇ ਮੂੰਹ ਨੂੰ ਲਾਇਆ ਗਿਆ। ਪੰਕਤੀ ਹੈ, ਕਰ ਪੰਜੀਰ ਖਵਾਇਓ ਚੋਰ। ਪੰਜੀਰੀ ਬਣਾ ਕਰਕੇ ਲਿਆਂਦੀ ਤੇ ਉਹ ਮੂਰਤੀ ਦੇ ਮੂੰਹ ਨੂੰ ਲਾਈ ਗਈ। ਚੋਰ ਦਾ ਅਰਥ ਹੈ ਵੀ ਚੋਰੀ, ਭਾਵ ਕੱਪੜਾ ਅੱਗੇ ਪਾ ਕੇ। ਜਿਹੜੇ ਕੋਈ ਸ਼ਰਧਾਲੂ ਬੈਠੇ ਨੇ ਉਹਨਾਂ ਤੋਂ ਓਹਲਾ ਕਰਕੇ ਵੀ ਭਗਵਾਨ ਖਾ ਰਿਹਾ ਜੀ, ਇਹ ਇੱਕ ਭੁਲੇਖਾ ਰੱਖਿਆ ਗਿਆ। ਚੋਰੀ ਉਹਦੇ ਮੂੰਹ ਨੂੰ ਪੰਜੀਰੀ ਲਾ ਦਿੱਤੀ ਗਈ, ਮਿੱਠੀ ਪੰਜੀਰੀ ਲਾ ਦਿੱਤੀ ਗਈ। ਪਰ ਗੁਰੂ ਸਾਹਿਬ ਜੀ ਆਖਦੇ ਨੇ, ਉਹ ਜਨਮ ਨਾ ਮਰੈ ਰੇ ਸਾਕਤ ਢੋਰ। ਗੁਰੂ ਸਾਹਿਬ ਜੀ ਆਖਦੇ ਨੇ, ਹੇ ਢੋਰ, ਹੇ ਪਸ਼ੂ ਨੁਮਾ ਸਾਕਤ ਵਿਅਕਤੀ, ਰੱਬ ਜਨਮ ਮਰਨ ਵਿੱਚ ਨਹੀਂ ਆਉਂਦਾ। ਜਨਮ ਮਰਨ ਵਿੱਚ ਆਉਣ ਵਾਲਾ ਰੱਬ ਨਹੀਂ ਹੈ। ਇਸ ਕਰਕੇ ਹਜ਼ੂਰ ਇੱਥੇ ਆਖਦੇ ਨੇ ਵੀ ਤੂੰ ਇਹ ਪੰਜੀਰੀ ਜਿਹੜੀ ਹੈ ਇੱਕ ਮੂਰਤੀ ਨੂੰ ਖਵਾ ਕੇ ਆਖੇਂ ਵੀ ਰੱਬ ਨੂੰ ਭੋਜਨ ਖਵਾਇਆ ਜਾ ਰਿਹਾ ਹੈ। ਭੋਜਨ ਦਾ ਸੰਬੰਧ ਤੇ ਸਰੀਰ ਨਾਲ ਹੈ, ਪੇਟ ਨਾਲ ਹੈ। ਜਿਸ ਨੂੰ ਪੇਟ ਲੱਗਾ ਉਸ ਨੂੰ ਭੋਜਨ ਦੀ ਲੋੜ ਹੈ, ਉਸ ਨੂੰ ਭੋਜਨ ਦੀ ਲੋੜ ਹੈ। ਪਰ ਪਰਮੇਸ਼ਰ ਦਾ ਕੋਈ ਆਕਾਰ ਨਹੀਂ, ਉਹ ਕੋਈ ਸਰੀਰ ਨਹੀਂ ਹੈ, ਕੋਈ ਜੂਨੀ ਵਿੱਚ ਨਹੀਂ ਹੈ, ਇਸ ਕਰਕੇ ਉਹਨੂੰ ਕੋਈ ਭੋਜਨ ਨਹੀਂ ਛਕਾਇਆ ਜਾ ਸਕਦਾ। ਕਰ ਪੰਜੀਰ ਖਵਾਇਓ ਚੋਰ, ਉਹ ਜਨਮ ਨਾ ਮਰੈ ਰੇ ਸਾਕਤ ਢੋਰ। ਹੇ ਰੱਬ ਨਾਲੋਂ ਟੁੱਟੇ ਹੋਏ, ਹੇ ਸਾਕਤ, ਹੇ ਢੋਰ ਵਿਅਕਤੀ, ਉਹ ਜਨਮ ਮਰਨ ਵਿੱਚ ਨਹੀਂ ਆਉਂਦਾ। ਤੇ ਤੂੰ ਉਸ ਦੇ ਨਾਮ ਤੇ ਚੰਗਾ ਚੋਖਾ ਇਕੱਠਾ ਕਰੀ ਜਾ ਰਿਹਾ, ਰੱਬ ਦੇ ਨਾਮ ਤੇ, ਭਗਵਾਨ ਦੇ ਨਾਮ ਤੇ ਸਾਰਾ ਕੁਝ ਇਕੱਠਾ ਕਰਕੇ ਤੂੰ ਆਪ ਖਾਈ ਜਾ ਰਿਹਾ ਹੈ। ਤੇਰਾ ਖਾਣਾ ਇਹ ਕੋਈ ਮਾੜੀ ਗੱਲ ਨਹੀਂ ਹੈ, ਪਰ ਅਸਲ ਵਿੱਚ ਲੋਕਾਂ ਨੂੰ ਭਰਮ ਵਿੱਚ ਪਾਉਣਾ ਮਾੜੀ ਗੱਲ ਹੈ, ਭੁਲੇਖੇ ਵਿੱਚ ਪਾਉਣਾ ਮਾੜੀ ਗੱਲ ਹੈ। ਫਿਰ ਗੁਰੂ ਸਾਹਿਬ ਅੱਗੇ ਵੀ ਆਖਦੇ ਨੇ ਕਿ ਕੱਲਾ ਭੋਜਨ ਖਵਾਉਣ ਤੱਕ ਨਹੀਂ ਉਸਨੇ ਸੀਮਤ ਰੱਖਿਆ ਭਗਵਾਨ ਬਣਾ ਕੇ ਮੂਰਤੀ ਨੂੰ, ਉਹਨੇ ਅੱਗੇ ਹੋਰ ਕੀ ਕੀਤਾ ਹੈ? ਕਹਿੰਦੇ ਨੇ ਵੀ ਜਦੋਂ ਰਾਤ ਦਾ ਸਮਾਂ ਹੁੰਦਾ ਹੈ ਤੇ ਕਹਿੰਦੇ ਨੇ ਵੀ ਜਿਵੇਂ ਛੋਟੇ ਬੱਚੇ ਉਹਨਾਂ ਨੂੰ ਮਾਂ ਲੋਰੀ ਦੇ ਕਰਕੇ ਸਵਾਉਂਦੀ ਹੈ, ਇਵੇਂ ਇਸਨੇ ਭਗਵਾਨ ਨੂੰ ਵੀ ਜਿਹੜਾ ਹੈ ਉਹ ਲੋਰੀਆਂ ਦੇ ਕਰਕੇ ਸਵਾਉਣ ਦਾ ਯਤਨ ਕੀਤਾ। ਸਗਲ ਅਪਰਾਧ ਦੇਹ ਲੋਰੋਨੀ, ਆਖਦੇ ਨੇ ਤੇਰਾ ਸਭ ਤੋਂ ਵੱਡਾ ਅਪਰਾਧ ਇਹ ਹੈ ਵੀ ਤੂੰ ਜਿਸ ਨੂੰ ਭਗਵਾਨ ਕਰਕੇ ਪੂਜ ਰਿਹਾ ਤੇ ਉਹਨੂੰ ਲੋਰੀ ਦੇ ਕੇ ਸੁਲਾ ਰਿਹਾ ਹੈ, ਤੂੰ ਤੇ ਰੱਬ ਨੂੰ ਬੱਚਾ ਸਮਝ ਲਿਆ। ਪਰ ਸੱਚ ਗੱਲ ਇਹ ਹੈ ਕਿ ਉਹ ਤੇ ਜੂਨਾਂ ਵਿੱਚ ਆਉਂਦਾ ਹੀ ਨਹੀਂ। ਤੇ ਹੁਣ ਗੁਰੂ ਸਾਹਿਬ ਨਾਲ ਹੀ ਆਖਦੇ ਨੇ, ਸੋ ਮੁਖ ਜਲੋ ਜਿਤ ਕਹਿ ਠਾਕੁਰ ਜੋਨੀ। ਸੋ ਮੁਖ ਜਲੋ, ਉਹ ਮੂੰਹ ਸੜ ਜਾਵੇ, ਜਿਤ ਕਹਿ ਠਾਕੁਰ ਜੋਨੀ, ਜਿਹੜਾ ਇਹ ਆਖਦਾ ਵੀ ਰੱਬ ਜੂਨੀਆਂ ਵਿੱਚ ਆਉਂਦਾ। ਇਸ ਕਰਕੇ ਗੁਰੂ ਸਾਹਿਬ ਜੀ ਨੇ ਇੱਥੇ ਇਸ ਲਹਿਜੇ ਵਿੱਚ ਵੀ ਸਮਝਾ ਦਿੱਤਾ ਵੀ ਪਰਮੇਸ਼ਰ ਪਰਮਾਤਮਾ ਜਿਹੜਾ ਹੈ ਉਹ ਜੂਨੀਆਂ ਵਿੱਚ ਨਹੀਂ ਆਉਂਦਾ। ਇਸ ਕਰਕੇ ਇਹੋ ਜਿਹਾ ਕੋਈ ਭਰਮ, ਕੋਈ ਭੁਲੇਖਾ ਨਾ ਪਾ ਲਿਆ ਜਾਵੇ।
ਫਿਰ ਆਖਰੀ ਪਦ ਹੈ, ਜਨਮ ਨਾ ਮਰੈ ਨਾ ਆਵੈ ਨਾ ਜਾਏ। ਜਨਮ ਮਰਨ ਵਿੱਚ ਨਹੀਂ ਆਉਂਦਾ। ਨਾਨਕ ਕਾ ਪ੍ਰਭ ਰਹਿਓ ਸਮਾਏ। ਨਾਨਕ ਕਾ ਪ੍ਰਭੂ ਹਰ ਥਾਂ ਤੇ ਸਮਾਇਆ ਹੋਇਆ ਹੈ, ਹਰ ਥਾਂ ਤੇ ਸਮਾਇਆ ਹੋਇਆ ਹੈ, ਹਰ ਥਾਂ ਤੇ ਮੌਜੂਦ ਹੈ ਤੇ ਕੋਈ ਥਾਂ ਕੋਈ ਜਗ੍ਹਾ ਉਸ ਤੋਂ ਖਾਲੀ ਨਹੀਂ ਹੈ। ਜੇ ਕੋਈ ਆਖੇ ਰੱਬ ਨੂੰ ਵੀ ਜੂਨੀ ਵਿੱਚ ਆਉਂਦਾ ਹੈ ਤੇ ਫਿਰ ਇੱਕ ਜੂਨੀ ਸਦਾ ਨਹੀਂ ਰਹਿੰਦੀ, ਭਾਵੇਂ ਕੋਈ 100 ਸਾਲ ਦਾ ਜੀਵੇ, ਜੂਨੀ ਤੇ ਖਤਮ ਹੁੰਦੀ ਹੈ, ਮਰਨਾ ਤੇ ਪੈਂਦਾ ਹੈ। ਤੇ ਜਿਹੜਾ ਜਨਮੇਗਾ ਉਸ ਦਾ ਮਰਨ ਜਿਹੜਾ ਹੈ ਨਿਸ਼ਚਿਤ ਹੈ। ਇਸ ਕਰਕੇ ਹਜ਼ੂਰ ਆਖਦੇ ਨੇ ਰੱਬ ਜਨਮ ਮਰਨ ਵਿੱਚ ਆਉਂਦਾ ਹੀ ਨਹੀਂ, ਉਸ ਤੋਂ ਰਹਿਤ ਹੈ, ਉਸ ਤੋਂ ਨਿਰਲੇਪ ਹੈ। ਜਿਹੜਾ ਇਹ ਬਚਨ ਹੈ ਸਗਲ ਅਪਰਾਧ ਦੇਹ ਲੋ ਰੋਨੀ, ਤੁਸੀਂ ਕਿਉਂਕਿ ਅੱਜ ਕੱਲ੍ਹ ਜਿਹੜਾ ਹੈ ਉਹ ਮੀਡੀਆ ਦਾ ਯੁੱਗ ਹੈ ਤੇ ਕਈ ਵਾਰ ਇਸ ਤਰ੍ਹਾਂ ਦੀ ਜਿਹੜੀ ਇੱਕ ਵੀਡੀਓ ਵੇਖਣ ਨੂੰ ਮਿਲੀ ਹੈ, ਕਈ ਥਾਂ ਦੇ ਉੱਤੇ ਕਹਿੰਦੇ ਨੇ ਵੀ ਭਗਵਾਨ ਦੀ ਉਹ ਮੂਰਤੀ, ਸ਼੍ਰੀ ਕ੍ਰਿਸ਼ਨ ਦੀ ਮੂਰਤੀ, ਵੀ ਉਹਨੂੰ ਬੁਖਾਰ ਹੋ ਗਿਆ ਤੇ ਡਾਕਟਰ ਸੱਦਿਆ ਜਾਂਦਾ ਹੈ, ਉਹਦਾ ਚੈੱਕਅਪ ਕਰ ਰਿਹਾ। ਇਸ ਤਰ੍ਹਾਂ ਦੀ ਵੀਡੀਓ ਵੀ ਵੇਖਦੇ ਹੋ ਤੁਸੀਂ। ਤੇ ਇੱਥੇ ਗੁਰੂ ਸਾਹਿਬ ਜੀ ਉਸ ਭਰਮ ਭੁਲੇਖੇ ਵਿੱਚ ਉਹੀ ਲੋਕਾਈ ਨੂੰ ਕੱਢਦੇ ਹਨ ਕਿ ਉਹ ਜੂਨੀਆਂ ਵਿੱਚ ਨਹੀਂ ਆਉਂਦਾ, ਜਨਮ ਨਾ ਮਰੈ ਆਵੈ ਨਾ ਜਾਏ, ਨਾਨਕ ਕਾ ਪ੍ਰਭ ਰਹਿਓ ਸਮਾਏ। ਇਸ ਕਰਕੇ ਰੱਬ ਨੂੰ ਕੋਈ ਖਿਡੌਣਾ ਨਾ ਸਮਝੋ। ਉਹ ਤੇ ਸੰਸਾਰ ਭਰ ਦੇ ਸਭ ਜੀਵਾਂ ਨੂੰ ਜੂਨੀਆਂ ਵਿੱਚ ਪਾਉਣ ਵਾਲਾ ਤੇ ਜੂਨੀਆਂ ਵਿੱਚੋਂ ਕੱਢਣ ਵਾਲਾ ਹੈ, ਉਹ ਆਪ ਅਜੂਨੀ ਹੈ, ਉਹ ਜੂਨਾਂ ਤੋਂ ਰਹਿਤ ਹੈ। ਤੇ ਅਗਲੀ ਗੱਲ ਜਿਹੜੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਉਹ ਅਜੂਨੀ ਤੋਂ ਬਾਅਦ ਆਖਦੇ ਨੇ ਸੈਭੰ ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ, ਕਿਉਂਕਿ ਜਿਹੜਾ ਜੂਨ ਵਿੱਚ ਆਇਆ ਹੈ ਉਹ ਜੂਨ ਵਿੱਚ ਆਉਣ ਦਾ ਜਿਹੜਾ ਕਾਰਨ ਉਸ ਦੇ ਮਾਤਾ ਪਿਤਾ ਨੇ, ਪਰ ਰੱਬ ਦਾ ਤੇ ਕੋਈ ਮਾਤਾ ਪਿਤਾ ਨਹੀਂ ਹੈ, ਨਾ ਤਾਤੈ ਨਾ ਮਾਤੈ, ਉਹਦਾ ਕੋਈ ਨਾ ਪਿਤਾ ਹੈ ਨਾ ਮਾਤਾ ਹੈ, ਪਿਤਾ ਮਾਤਾ ਤੋਂ ਜਨਮਿਆ ਹੀ ਨਹੀਂ ਹੈ। ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ, ਸੋ ਦਾ ਪ੍ਰਕਾਸ਼ ਆਪਣੇ ਆਪ ਤੋਂ ਹੈ, ਇਸ ਕਰਕੇ ਉਹ ਜੂਨੀਆਂ ਤੋਂ ਰਹਿਤ ਹੈ। ਤੇ ਅਸੀਂ ਜਦੋਂ ਉਸ ਅਜੂਨੀ ਪਰਮੇਸ਼ਰ ਦੀ ਭਗਤੀ ਕਰੀਏ ਤੇ ਸਾਨੂੰ ਜਿਹੜਾ ਹੈ ਇਹ ਉਪਦੇਸ਼ ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਬਖਸ਼ਿਸ਼ ਕੀਤਾ ਵੀ ਜਦੋਂ ਉਹਦੀ ਭਗਤੀ ਕਰਦੇ ਹਾਂ, ਜਿਵੇਂ ਨਿਰਭਉ ਨੂੰ ਜਪ ਕੇ ਨਿਰਭਉ ਹੋ ਜਾਈਦਾ, ਐਵੇਂ ਅਜੂਨੀ ਨੂੰ ਜਪ ਕੇ ਅਸੀਂ ਵੀ ਜੂਨੀਆਂ ਤੋਂ ਰਹਿਤ ਹੋਣਾ ਹੈ, ਭਾਵ ਉਹਦੇ ਵਿੱਚ ਅਭੇਦ ਹੋਣਾ ਹੈ, ਜਿਸ ਕਾਰਨ ਕਰਕੇ ਸਾਡਾ ਜਿਹੜਾ ਹੈ ਉਹ ਵਾਰ-ਵਾਰ ਸੰਸਾਰ ਤੇ ਜਨਮ ਤੇ ਆਉਣਾ ਜਾਣਾ ਜਿਹੜਾ ਹੈ ਇਹ ਖਤਮ ਹੋ ਜਾਵੇ, ਉਹਦੇ ਵਿੱਚ ਅਭੇਦਤਾ ਹੋਣੀ ਹੈ। ਤੋ ਗੁਰੂ ਅਰਜਨ ਸਾਹਿਬ ਮਹਾਰਾਜ ਸਾਡੇ ਤੇ ਰਹਿਮਤ ਕਰਕੇ ਇਹ ਬਖਸ਼ਿਸ਼ ਭਰਿਆ ਸ਼ਬਦ ਦਿੰਦੇ ਹਨ ਤੇ ਆਖਦੇ ਨੇ ਵੀ ਹੇ ਭਾਈ, ਜਿਹੜੇ ਆਖਦੇ ਨੇ ਰੱਬ ਜੂਨੀਆਂ ਵਿੱਚ ਆਉਂਦਾ ਹੈ, ਉਹ ਭਰਮ ਵਿੱਚ ਭੁੱਲੇ ਹੋਏ ਮਨੁੱਖ ਕੱਚੀਆਂ ਗੱਲਾਂ ਕਰਦੇ ਨੇ। ਸੱਚ ਇਹ ਹੈ ਕਿ ਜਨਮ ਮਰਨ ਤੇ ਰਹਿਤ ਨਾਰਾਇਣ, ਪਰਮੇਸ਼ਰ ਜਨਮ ਮਰਨ ਤੋਂ ਰਹਿਤ ਹੈ। ਇਹ ਉਪਦੇਸ਼ ਗੁਰੂ ਸਾਹਿਬ ਜੀ ਨੇ ਅਜੂਨੀ ਦੇ ਵੱਡੇ ਅਰਥਾਂ ਨੂੰ ਸਾਡੇ ਨਾਲ ਸਾਂਝਾ ਕਰਕੇ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਸਾਹਿਬ ਮਹਾਰਾਜ ਦਇਆ ਕਰਨ, ਅਸੀਂ ਵੀ ਗੁਰੂ ਕੇ ਸ਼ਬਦ ਨੂੰ ਆਪਣੇ ਜੀਵਨ ਵਿੱਚ ਧਾਰਨ ਕਰੀਏ, ਵਹਿਮਾਂ ਭਰਮਾਂ ਪਖੰਡਾਂ ਤੋਂ ਉੱਚੇ ਉੱਠ ਕਰਕੇ ਰੱਬ ਦੀ ਅਸਲ ਭਗਤੀ, ਕਿਉਂਕਿ ਖਲਕਤ ਕਾਇਨਾਤ ਵਿੱਚ ਹੀ ਮੌਜੂਦ ਹੈ ਤੇ ਖਲਕਤ ਦੀ ਸੇਵਾ ਜਿਹੜੀ ਹੈ ਉਹੀ ਰੱਬ ਦੀ ਸੇਵਾ ਹੈ।
ਅਸੀਂ ਵੀ ਗੁਰੂ ਕੇ ਸ਼ਬਦ ਨੂੰ ਆਪਣੇ ਜੀਵਨ ਵਿੱਚ ਧਾਰਨ ਕਰੀਏ, ਵਹਿਮਾਂ ਭਰਮਾਂ ਪਖੰਡਾਂ ਤੋਂ ਉੱਚੇ ਉੱਠ ਕਰਕੇ ਰੱਬ ਦੀ ਅਸਲ ਭਗਤੀ, ਕਿਉਂਕਿ ਖਲਕਤ ਕਾਇਨਾਤ ਵਿੱਚ ਹੀ ਮੌਜੂਦ ਹੈ ਤੇ ਖਲਕਤ ਦੀ ਸੇਵਾ ਜਿਹੜੀ ਹੈ ਉਹੀ ਰੱਬ ਦੀ ਸੇਵਾ ਹੈ।
ਇਹਨਾਂ ਗੁਣਾਂ ਦੇ ਧਾਰਨੀ ਹੋਈਏ।
ਇਹਨਾਂ ਗੁਣਾਂ ਦੇ ਧਾਰਨੀ ਹੋਈਏ।
ਸਮੇਂ ਦੀ ਸਮਾਪਤੀ, ਭੁੱਲਾਂ ਚੁੱਕਾਂ ਦੀ ਖਿਮਾ।
ਸਮੇਂ ਦੀ ਸਮਾਪਤੀ, ਭੁੱਲਾਂ ਚੁੱਕਾਂ ਦੀ ਖਿਮਾ।
ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹਲਾ ਤੀਜਾ ਆਨੰਦ।
ਰਾਮ ਕਲੀ ਮਹਲਾ ਤੀਜਾ ਆਨੰਦ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ।
ਹਰ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰੇ,
ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰੇ,
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਆਜੇ।
ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਪੰਚ ਦੂਤ ਦਵਸ ਕੀਤੇ ਕਾਲ ਕੰਟਕ ਮਾਰਿਆ।
ਪੰਚ ਦੂਤ ਦਵਸ ਕੀਤੇ ਕਾਲ ਕੰਟਕ ਮਾਰਿਆ।
ਕਹਿ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਕਹਿ ਨਾਨਕ ਤਹ ਸੁਖ ਹੋਆ, ਘਰ ਅਨਹਦ ਵਾਜੇ।
ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ।
ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਉਤਰੇ ਸਗਲ ਵਿਸੂਰੇ, ਦੂਖ ਰੋਗ ਸੰਤਾਪ ਉਤਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ ਸੰਤ ਸਾਜਨ।
ਸੁਣੀ ਸੱਚੀ ਬਾਣੀ ਸੰਤ ਸਾਜਨ।
ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ ਸਤ ਗੁਰ ਰਹਿਆ।
ਪੂਰੇ ਗੁਰ ਤੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਸ਼ਲੋਕ।
ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ,
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ,
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੈ। ਜਿਨੀ ਨਾਮ ਧਿਆਇਆ ਗਏ ਮਸ਼ਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸ਼ਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।
ਮਾਤ ਪਿਤਾ ਹਮ ਤੇਰੇ, ਕਿਰਪਾ ਮਹਿ ਸੁਖ ਘਨੇਰੇ। ਹੋਏ ਜਾਣੈ ਅੰਤ।